ਜੇਕਰ ਤੁਸੀਂ ਸਾਡੇ ਚੈਨਲ ਵਿੱਚ ਪਹਿਲੀ ਵਾਰ ਆਏ ਹੋ ਤਾਂ ਲਾਲ ਬਟਨ ਨੂੰ ਸਬਸਕ੍ਰਾਈਬ ਵਾਲੇ ਨੂੰ ਦਬਾ ਦਿਓ, ਨਾਲ ਹੀ ਘੰਟੀ ਵਾਲੇ ਬਟਨ ਨੂੰ ਦਬਾ ਦਿਓ ਤਾਂ ਕਿ ਮੈਂ ਕੋਈ ਵੀ ਵੀਡੀਓ ਪਾਵਾਂ ਉਹ ਤੁਹਾਡੇ ਤੱਕ ਬਹੁਤ ਹੀ ਜਲਦੀ ਪਹੁੰਚ ਜਾ ਸਕੇ। ਇਸ ਤਰ੍ਹਾਂ ਹੀ ਤੁਸੀਂ ਸਾਡੇ ਨਾਲ ਬਣੇ ਰਹਿਣਾ ਜੀ। ਡਾਕਟਰ ਭੀਮਰਾਓ ਅੰਬੇਦਕਰ ਜੀ ਦਾ ਜਨਮ ਦਿਹਾੜਾ ਬੜਾ ਹੀ ਸ਼ਰਧਾ ਦੇ ਨਾਲ ਮਨਾਇਆ ਗਿਆ। ਹੁਸ਼ਿਆਰਪੁਰ ਦੇ ਪਿੰਡ ਕਸਬਾ mehtiana ਵਿਖੇ ਡਾਕਟਰ ਭੀਮਰਾਓ ਅੰਬੇਦਕਰ ਜੀ ਦਾ ਜਨਮ ਦਿਹਾੜਾ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਤੇ ਬਾਬਾ ਸਾਹਿਬ ਟਾਈਗਰ ਫੋਰਸ ਅਤੇ ਇਲਾਕਾ ਵਾਸੀਆਂ ਦੇ ਸਹਿਯੋਗ ਨਾਲ ਇਹ ਜਨਮ ਦਿਨ ਮਨਾਇਆ ਗਿਆ ਅਤੇ ਪ੍ਰੋਗਰਾਮ ਦੌਰਾਨ mehtiana ਦੇ ਪਿੰਡ ਵਿਖੇ ਵਿਸ਼ਾਲ ਰੈਲੀ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਬੱਚਿਆਂ ਨੇ ਵੱਧ ਚੜ੍ਹ ਕੇ ਅਤੇ ਨੌਜਵਾਨਾਂ ਨੇ, ਬੀਬੀਆਂ ਨੇ ਅਤੇ ਬਜ਼ੁਰਗਾਂ ਨੇ ਹਿੱਸਾ ਲਿਆ। ਪ੍ਰੋਗਰਾਮ ਪੇਸ਼ ਕਰਦੇ ਹੋਏ ਜਿਸ ਵਿੱਚ ਡਾਕਟਰ ਬਾਬਾ ਸਾਹਿਬ ਜੀ ਦੇ ਜੀਵਨ ਨਾਲ ਸੰਬੰਧਿਤ ਗੀਤ ਵੀ ਪੇਸ਼ ਕੀਤੇ ਗਏ ਔਰ ਦਰਸ਼ਕਾਂ ਦਾ ਭਰਪੂਰ ਮਨੋਰੰਜਨ ਕੀਤਾ ਗਿਆ। ਇਸ ਮੌਕੇ ਤੇ ਸੇਵਾਦਾਰਾਂ ਵੱਲੋਂ ਲਗਾਈ ਗਈ ਪ੍ਰਦਰਸ਼ਨੀ ਜਿਹੜੀ ਹੈ ਉਹ ਬਹੁਤ ਹੀ ਵਧੀਆ ਸੀ ਔਰ ਨਾਲ ਨਾਲ ਜਿਹੜਾ ਹੈ ਔਰ ਲੰਗਰ ਵੀ ਜਿਹੜਾ ਹੈ ਤਿਆਰ ਕੀਤਾ ਗਿਆ ਔਰ ਲੰਗਰ ਵੀ ਸਾਰਿਆਂ ਨੂੰ ਛਕਾਇਆ ਗਿਆ ਔਰ ਨਾਲ ਨਾਲ ਜਿਹੜਾ ਹੈ ਡਾਕਟਰਾਂ ਦੀ ਟੀਮ ਵੱਲੋਂ ਡਾਕਟਰੀ ਚੈੱਕਅਪ ਵੀ ਕੀਤਾ ਗਿਆ ਔਰ ਮੈਡੀਕਲ ਜਿਹੜਾ ਕੈਂਪ ਹੈ ਉਹ ਵੀ ਲਗਾਇਆ ਗਿਆ ਔਰ ਬਹੁਤ ਅੱਛੇ ਤਰੀਕੇ ਦੇ ਨਾਲ ਜਿਹੜਾ ਗਾਇਕਾਂ ਨੇ ਬਾਬਾ ਸਾਹਿਬ ਦੀ ਗੀਤ ਪੇਸ਼ ਕਰਕੇ ਸਭ ਨੂੰ ਜਾਗਰਤ ਕੀਤਾ। ਇਸ ਮੌਕੇ ਤੇ ਹੈਪੀ mehtiana ਨੇ ਦੱਸਿਆ ਕਿ ਇੱਥੇ ਦੇ ਪਿੰਡ ਦੇ ਲੰਬੜਦਾਰ ਨੇ ਸਾਰਿਆਂ ਦਾ ਧੰਨਵਾਦ ਕੀਤਾ ਅਤੇ ਇਸ ਮੌਕੇ ਮਹਾਨ ਸ਼ਖਸੀਅਤਾਂ ਨੂੰ ਜਿਹੜਾ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਤੇ ਜਥਿਆਂ ਸਮੇਤ ਬਹੁਤ ਸਾਰੇ ਜਥੇ ਵੀ ਆਏ ਔਰ ਪ੍ਰੋਗਰਾਮ ਪੇਸ਼ ਕੀਤਾ ਗਿਆ ਔਰ ਰੌਣਕਾਂ ਨੂੰ ਚਾਰ ਚੰਨ ਲਾ ਦਿੱਤੇ ਔਰ ਸੂਫੀ ਗਾਇਕ ਸੂਫੀ ਸਿਕੰਦਰ ਨੇ ਲੋਕਾਂ ਦਾ ਭਰਪੂਰ ਮਨੋਰੰਜਨ ਕੀਤਾ। ਛੋਟੇ ਛੋਟੇ ਬੱਚੇ ਜਿਹੜੇ ਨੇ ਉਹ ਵੀ ਬਾਬਾ ਸਾਹਿਬ ਦੇ ਬੋਲਾਂ ਨੂੰ ਲੈ ਕੇ ਬੈਠੇ ਹੋਏ ਸਨ ਔਰ ਜਾਗਰਤੀ ਲਿਆ ਰਹੇ ਸਨ ਔਰ ਨਾਅਰੇਬਾਜ਼ੀ ਵੀ ਕਰ ਰਹੇ ਸਨ। ਸੋ ਆਓ ਦੇਖਦੇ ਹਾਂ ਇਸ ਪ੍ਰੋਗਰਾਮ ਦੀ ਝਲਕੀਆਂ। ਮੈਂ ਹਾਂ Dalvir Dosanjh, chief editor DD Punjabi family, ਤੇ ਤੁਸੀਂ ਦੇਖ ਰਹੇ ਹੋ ਰਿਪੋਰਟ ਗੁਰਨਾਮ ਸਿੰਘ ਗਾਮਾ ਪੰਡੋਰੀ ਨਿੱਝਰਾਂ ਵਾਲੇ ਦੀ। ਆਓ ਪ੍ਰੋਗਰਾਮ ਨੂੰ ਦੇਖਦੇ ਹਾਂ ਪਿਆਰ ਦੇ ਨਾਲ ਔਰ ਸਾਰੀਆਂ ਝਲਕੀਆਂ ਦੇਖ ਕੇ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ। ਜੈ ਭੀਮ, ਜੈ ਭਾਰਤ। ਜੇਕਰ ਤੁਸੀਂ ਸਾਡੇ ਚੈਨਲ ਵਿੱਚ ਪਹਿਲੀ ਵਾਰ ਆਏ ਹੋ ਤਾਂ ਲਾਲ ਬਟਨ ਨੂੰ ਸਬਸਕ੍ਰਾਈਬ ਵਾਲੇ ਨੂੰ ਦਬਾ ਦਿਓ, ਨਾਲ ਹੀ ਘੰਟੀ ਵਾਲੇ ਬਟਨ ਨੂੰ ਦਬਾ ਦਿਓ ਤਾਂ ਕਿ ਮੈਂ ਕੋਈ ਵੀ ਵੀਡੀਓ ਪਾਵਾਂ ਉਹ ਤੁਹਾਡੇ ਤੱਕ ਬਹੁਤ ਹੀ ਜਲਦੀ ਪਹੁੰਚ ਜਾ ਸਕੇ। ਇਸ ਤਰ੍ਹਾਂ ਹੀ ਤੁਸੀਂ ਸਾਡੇ ਨਾਲ ਬਣੇ ਰਹਿਣਾ ਜੀ।
ਉੱਚੀ ਬੋਲ ਕੇ, ਉੱਚੀ ਬੋਲੋ।
ਬੋਲੋ, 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 ਸ਼ਾਬਾਸ਼।
ਜੈ ਭਾਰਤ, ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਜੈ ਭੀਮ, ਜੈ ਭੀਮ,
ਜੈ ਭਾਰਤ, ਜੈ ਭਾਰਤ।
ਚਲੋ, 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 ਚਲੋ ਉਧਰ ਨੂੰ। ਓਏ, ਲਾਈਨ 'ਚ ਚਲੋ। ਚਲੋ, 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 ਚਲੋ। ਲੁਕਾ ਲਾ, ਲੁਕਾ ਲਾ।
ਜੈ ਭੀਮ, ਜੈ ਭਾਰਤ। ਅੱਜ ਪਿੰਡ mehtiana ਦੇ ਵਿੱਚ ਬਾਬਾ ਸਾਹਿਬ ਡਾਕਟਰ ਫੋਰਸ ਪਿੰਡ mehtiana ਵੱਲੋਂ ਪਹਿਲਾ ਵਿਸ਼ਾਲ ਬਾਬਾ ਸਾਹਿਬ ਡਾਕਟਰ ਭੀਮ ਰਾਓ ਜੀ ਦਾ ਜਨਮ ਦਿਨ ਦਿਹਾੜਾ ਮਨਾਇਆ ਜਾ ਰਿਹਾ ਹੈ। ਅੱਜ ਸਾਰੀਆਂ ਸੰਗਤਾਂ ਵੱਖ-ਵੱਖ ਪੰਜਾਬ ਤੋਂ ਜਥੇਬੰਦੀਆਂ ਆ ਰਹੀਆਂ ਵਾ, ਜੋ ਕਿ ਮਿਸ਼ਨੀ ਕਲਾਕਾਰ ਵੀ ਆ ਰਹੇ ਆ। ਜਿੰਨੇ ਵੀ ਜਥੇਬੰਦੀਆਂ ਆ ਰਹੀਆਂ, ਉਹਨਾਂ ਦਾ ਪਿੰਡ mehtiana ਬਾਬਾ ਸਾਹਿਬ ਡਾਕਟਰ ਫੋਰਸ ਵੱਲੋਂ ਭਰਵਾਂ ਸਵਾਗਤ ਹੈ। ਜੈ ਭੀਮ, ਜੈ ਭਾਰਤ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਤੁਹਾਡੀ ਸੋਚ ਤੇ, ਬਾਬਾ ਸਾਹਿਬ ਤੁਹਾਡੀ ਸੋਚ ਤੇ ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ।
ਮੀਤ ਰਾਏ ਲੰਬੜਦਾਰ mehtiana ਵੱਲੋਂ ਆਪਣੇ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਨ ਤੇ ਸਭ ਪਿੰਡ ਵਾਸੀਆਂ ਨੂੰ ਤੇ ਬਾਹਰ ਆਏ ਸੰਗਤਾਂ ਨੂੰ ਧੰਨਵਾਦ ਕਰਦਾ ਹਾਂ।
ਕੋਈ ਨਾ, ਅੱਗੇ ਕਰੋ ਮਰਜੀ, ਗਾਂਹ ਕਰ ਲਓ। ਕੋਈ ਨਾ, ਹੋ ਜਾਣੀ। ਬੈਠੋ ਜੀ, ਬੈਠੋ। ਚਲੋ, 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 ਬੈਠੋ, ਬੈਠੋ।
843727911। ਇੱਥੇ ਨੂੰ ਜੇ ਕੋਈ ਚੀਜ਼ ਕਰਨੀ ਇੱਥੇ ਤੇ ਡਾਕਟਰ ਪੈ ਹੈ।
ਬਚਨੀ ਤੋਰ ਮੋਰ ਮਨ ਮਾਨੈ, ਬਚਨੀ ਤੋਰ ਮੋਰ ਮਨ ਮਾਨੈ,
ਬਚਨੀ ਤੋਰ ਮੋਰ ਮਨ ਮਾਨੈ, ਬਚਨੀ ਤੋਰ ਮੋਰ ਮਨ ਮਾਨੈ।
ਤੁਹਾਰੇ ਲੇਖੇ,
ਜਨਮ ਤੁਹਾਰੇ ਲੇਖੇ, ਮਾਧੋ ਜਨਮ ਤੁਹਾਰੇ ਲੇਖੇ।
ਜਨਮ ਤੁਹਾਰੇ ਲੇਖੇ, ਮਾਧੋ ਜਨਮ ਤੁਹਾਰੇ ਲੇਖੇ। ਹਮ ਸਰ ਦੀਨ ਦਿਆਲ ਨ ਤੁਮ ਸਰ, ਹਮ ਸਰ ਦੀਨ ਦਿਆਲ ਨ ਤੁਮ ਸਰ,
ਸਰ ਦੀਨ ਦਿਆਲ ਨ ਤੁਮ ਸਰ, ਹਮ ਸਰ ਦੀਨ ਦਿਆਲ ਨ ਤੁਮ ਸਰ,
ਹਮ ਸਰ ਦੀਨ ਦਿਆਲ ਨ ਤੁਮ ਸਰ, ਹਮ ਸਰ ਦੀਨ ਦਿਆਲ ਨ ਤੁਮ ਸਰ,
ਹਮ ਸਰ ਦੀਨ ਦਿਆਲ ਨ ਤੁਮ ਸਰ, ਹਮ ਸਰ ਦੀਨ ਦਿਆਲ ਨ ਤੁਮ ਸਰ।
ਅਬ ਤੱਕ ਯਾਰ ਕਿਆ ਕੀਜੈ ਮਾਧੋ ਜਨਮ ਤੁਹਾਰੇ ਲੇਖੇ, ਤੁਹਾਰੇ ਲੇਖੇ।
ਵੀਡੀਓ ਦੇਖਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਤੁਹਾਨੂੰ ਇਹ ਵੀਡੀਓ ਕਿਹੋ ਜਿਹੀ ਲੱਗੀ, ਕਮੈਂਟ ਬਾਕਸ 'ਚ ਕਮੈਂਟ ਕਰਕੇ ਜ਼ਰੂਰ ਦੱਸਣਾ। ਨਾਲ ਹੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, DD Punjabi family ਨੂੰ, ਜਿਹੜਾ ਥੱਲੇ ਲਾਲ ਬਟਨ ਹੈ ਇਹਨੂੰ ਦਬਾ ਦੇਣਾ, ਨਾਲ ਹੀ ਘੰਟੀ ਵਾਲੇ ਬਟਨ ਨੂੰ ਦਬਾ ਦੇਣਾ ਤਾਂ ਕਿ ਅਸੀਂ ਕੋਈ ਵੀ ਵੀਡੀਓ ਪਾਈਏ ਉਹ ਤੁਹਾਡੇ ਤੱਕ ਬਹੁਤ ਜਲਦੀ ਪਹੁੰਚ ਸਕੇ। ਜੇਕਰ ਤੁਹਾਡੇ ਇੱਧਰ ਉੱਧਰ ਵੀ ਕੋਈ ਵੀ ਇਸ ਤਰ੍ਹਾਂ ਦੀ ਖਬਰ ਹੁੰਦੀ ਹੈ, ਤੁਸੀਂ ਸਾਨੂੰ ਇਸ ਫੋਨ ਨੰਬਰ ਦੇ ਉੱਪਰ ਜਿਹੜਾ ਦਿੱਤਾ ਗਿਆ ਹੈ ਉਸ ਤੇ ਜਾਣਕਾਰੀ ਦੇ ਸਕਦੇ ਹੋ ਜਾਂ ਸਾਨੂੰ WhatsApp ਰਾਹੀਂ ਆਪਣੀ ਵੀਡੀਓ ਭੇਜ ਸਕਦੇ ਹੋ। ਅਸੀਂ ਆਪਣੇ ਚੈਨਲ ਵਿੱਚ ਉਹਨੂੰ ਜ਼ਰੂਰ ਪ੍ਰਕਾਸ਼ਿਤ ਕਰਾਂਗੇ, ਉਹਨੂੰ ਜ਼ਰੂਰ ਟੈਲੀਕਾਸਟ ਕਰਾਂਗੇ। ਇਸ ਤਰ੍ਹਾਂ ਹੀ ਸਾਡੇ ਨਾਲ ਬਣੇ ਰਹਿਣਾ ਜੀ। ਇਨਕਲਾਬ ਜ਼ਿੰਦਾਬਾਦ, ਜੈ ਭਾਰਤ, ਜੈ ਭੀਮ।